ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ ਅਤੇ ਇਸ ਵੇਲੇ ਦੀ ਵੱਡੀ ਖਬਰ ਬਾਗੇਸ਼ਵਰ ਧਾਮ ਵਾਲੇ ਬਾਬਾ ਧੀਰੇਂਦਰ ਸ਼ਾਸਤਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਧੀਰੇਂਦਰ ਸ਼ਾਸਤਰੀ ਜਲਦ ਘੋੜੀ ਚੜ੍ਹਨ ਵਾਲੇ ਨੇ, ਵਿਆਹ ਕਰਨ ਵਾਲੇ ਨੇ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਇੱਕ ਕਥਾ ਦੇ ਦੌਰਾਨ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤੇ ਗਏ, ਵਿਆਹ ਬਾਰੇ ਪੁੱਛਿਆ ਗਿਆ, ਤਾਂ ਇਸ ਦੌਰਾਨ ਧੀਰੇਂਦਰ ਸ਼ਾਸਤਰੀ ਨੇ ਕਿਹਾ ਕਿ ਉਹ ਜਲਦ ਹੀ ਘੋੜੀ ਚੜ੍ਹਨ ਵਾਲੇ ਨੇ। ਇਸ ਨੂੰ ਲੈ ਕੇ ਉਹਨਾਂ ਨੇ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਨੇ ਆਪਣੇ ਮਾਤਾ ਨੂੰ ਵੀ ਆਖ ਦਿੱਤਾ ਹੈ ਕਿ ਜਲਦ ਉਹਨਾਂ ਦੇ ਲਈ ਕੁੜੀ ਲੱਭੀ ਜਾਵੇ ਤੇ ਉਹ ਵਿਆਹ ਕਰਾਉਣਗੇ। ਤਾਂ ਉਹਨਾਂ ਕਿਹਾ ਕਿ ਲਗਾਤਾਰ ਉਹਨਾਂ ਨੂੰ ਵਿਆਹ ਨੂੰ ਲੈ ਕੇ ਸਵਾਲ ਪੁੱਛੇ ਜਾਂਦੇ ਨੇ ਤੇ ਇਸ ਨੂੰ ਲੈ ਕੇ ਉਹ ਪੱਕ ਚੁੱਕੇ ਨੇ, ਇਹਨਾਂ ਸਵਾਲਾਂ ਨੂੰ ਸੁਣ ਸੁਣ ਕੇ ਉਹ ਥੱਕ ਚੁੱਕੇ ਨੇ ਤੇ ਇਸੇ ਨੂੰ ਲੈ ਕੇ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਜਲਦ ਵਿਆਹ ਕਰਨ ਜਾ ਰਹੇ ਨੇ। ਤੇ ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਕਈ ਕੁੜੀਆਂ ਦੇ ਵੀ ਉਹਨਾਂ ਨੂੰ ਲੈਟਰ ਆਉਂਦੇ ਨੇ, ਜਿਸ ਦੇ ਵਿੱਚ ਉਹ ਇੱਥੋਂ ਤੱਕ ਕਹਿ ਦਿੰਦੀਆਂ ਨੇ ਕਿ ਜੇਕਰ ਉਹ ਬਰਾਤ ਲੈ ਕੇ ਨਹੀਂ ਆਏ ਤਾਂ ਉਹ ਖੁਦਕੁਸ਼ੀ ਕਰ ਲੈਣਗੀਆਂ। ਤਾਂ ਇਸ ਨੂੰ ਦੇਖ ਕੇ ਉਹ ਕਾਫੀ ਡਰ ਚੁੱਕੇ ਨੇ। ਉਹਨਾਂ ਕਿਹਾ ਕਿ ਇਹਨਾਂ ਕੁੜੀਆਂ ਨੂੰ ਉਹ ਸਮਝਾ ਰਹੇ ਨੇ ਤੇ ਨਾਲ ਹੀ ਉਹ ਜਲਦ ਵਿਆਹ ਕਰਨਗੇ ਤੇ ਉਸ ਕੁੜੀ ਨਾਲ ਵਿਆਹ ਕਰਨਗੇ ਜਿਹੜੀ ਕੁੜੀ ਉਹਨਾਂ ਦੇ ਮਾਤਾ-ਪਿਤਾ ਦੇ ਵੱਲੋਂ ਲੱਭੀ ਜਾਵੇਗੀ। ਉਹਨਾਂ ਨੇ ਆਪਣੀ ਮਾਤਾ-ਪਿਤਾ ਨੂੰ ਕਹਿ ਦਿੱਤਾ ਹੈ ਕਿ ਜਦੋਂ ਉਹ ਕੁੜੀ ਲੱਭਣਗੇ ਤਾਂ ਉਸ ਸਮੇਂ ਉਸ ਦੇ ਨਾਲ ਵਿਆਹ ਕਰ ਲੈਣਗੇ। ਤਾਂ ਵੱਡਾ ਐਲਾਨ ਬਾਗੇਸ਼ਵਰ ਧਾਮ ਵਾਲੇ ਬਾਬਾ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੇ ਵੱਲੋਂ ਕਰ ਦਿੱਤਾ ਗਿਆ। ਇੱਕ ਕਥਾ ਦੇ ਦੌਰਾਨ ਇਹ ਐਲਾਨ ਕੀਤਾ ਗਿਆ। ਦੱਸ ਦਈਏ ਕਿ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਧੀਰੇਂਦਰ ਸ਼ਾਸਤਰੀ, ਲਗਾਤਾਰ ਕਿਸੇ ਨਾ ਕਿਸੇ ਬਿਆਨ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਤੇ ਇਸੇ ਦੇ ਨਾਲ ਉਹਨਾਂ ਦੇ ਵਿਆਹ ਨੂੰ ਲੈ ਕੇ ਵੀ ਕਈ ਵਾਰ ਚਰਚਾ ਹੁੰਦੀ ਰਹਿੰਦੀ ਹੈ। ਬੀਤੇ ਸਮੇਂ ਵੀ ਉਹਨਾਂ ਦੇ ਵਿਆਹ ਨੂੰ ਲੈ ਕੇ ਚਰਚਾ ਹੋਈ ਸੀ, ਜਦੋਂ ਕਈ ਕੁੜੀਆਂ ਦੇ ਨਾਮ ਵੀ ਸਾਹਮਣੇ ਆਏ ਸੀ, ਕਈ ਕਥਾਵਾਚਕਾਂ ਦੇ ਨਾਮ ਵੀ ਉਹਨਾਂ ਦੇ ਨਾਲ ਜੋੜੇ ਗਏ ਸੀ। ਤਾਂ ਲਗਾਤਾਰ ਉਹਨਾਂ ਦੇ ਵਿਆਹ ਨੂੰ ਲੈ ਕੇ ਸਵਾਲ ਪੁੱਛੇ ਜਾਂਦੇ ਨੇ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ ਉਹ ਇਹਨਾਂ ਸਵਾਲਾਂ ਨੂੰ ਸੁਣ ਸੁਣ ਕੇ ਥੱਕ ਚੁੱਕੇ ਨੇ, ਅੱਕ ਚੁੱਕੇ ਨੇ ਤੇ ਮਾਤਾ ਪਿਤਾ ਦੀ ਆਗਿਆ ਦੇ ਨਾਲ ਉਹ ਜਲਦ ਹੀ ਵਿਆਹ ਕਰਨਗੇ ਤੇ ਜਲਦ ਹੀ ਸਿਹਰਾ ਸਜਾਉਣ ਜਾ ਰਹੇ ਨੇ। ਤਾਂ ਧੀਰੇਂਦਰ ਸ਼ਾਸਤਰੀ ਦੇ ਵੱਲੋਂ ਕਥਾ ਦੇ ਦੌਰਾਨ ਐਲਾਨ ਕੀਤਾ ਗਿਆ ਹੈ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡਾ ਵਿਆਹ ਕਦੋਂ ਹੋਵੇਗਾ, ਇਸ ਤੇ ਮੁਸਕਰਾਉਂਦੇ ਹੋਏ ਧੀਰੇਂਦਰ ਸ਼ਾਸਤਰੀ ਨੇ ਜਵਾਬ ਦਿੱਤਾ ਅਤੇ ਕਿਹਾ ਕਿ ਮਾਤਾ ਜੀ ਕਹਿਣ ਲੱਗੇ ਨੇ ਕਿ ਜਲਦ ਨੂੰਹ ਲੱਭ ਲੈਣਗੇ ਤੇ ਜਦੋਂ ਨੂੰਹ ਲੱਭ ਲੈਣਗੇ ਤਾਂ ਜਲਦ ਉਸ ਦੇ ਨਾਲ ਉਹ ਵਿਆਹ ਕਰ ਲੈਣਗੇ। ਉਹਨਾਂ ਕਿਹਾ ਕਿ ਉਸ ਨੂੰ ਕਈ ਤਰ੍ਹਾਂ ਦੇ ਪੱਤਰ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਧਮਕੀਆਂ ਤੱਕ ਲਿਖੀਆਂ ਹੁੰਦੀਆਂ ਨੇ ਕੁੜੀਆਂ ਦੇ ਵੱਲੋਂ, ਕਹਿੰਦੀਆਂ ਨੇ ਕਿ ਜੇਕਰ ਤੁਸੀਂ ਬਰਾਤ ਲੈ ਕੇ ਨਹੀਂ ਆਏ ਤਾਂ ਅਸੀਂ ਆਤਮ ਹੱਤਿਆ ਕਰ ਲਵਾਂਗੇ। ਇਹਦੇ ਵਿੱਚ ਉਹਨਾਂ ਕਿਹਾ ਕਿ ਇਹ ਲਵੇਰੀਆ ਭਰੇ ਚਿੱਠੀਆਂ ਜੋ ਉਹਨਾਂ ਨੂੰ ਆ ਰਹੀਆਂ ਨੇ, ਉਸ ਨੂੰ ਲੈ ਕੇ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ ਹੈ ਅਤੇ ਇਹਨਾਂ ਕੁੜੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਜਲਦ ਹੁਣ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਵਾਲੇ ਨੇ ਤੇ ਆਪਣੀ ਮਾਤਾ ਦੀ ਆਗਿਆ ਦੇ ਨਾਲ, ਮਾਤਾ ਪਿਤਾ ਦੀ ਆਗਿਆ ਦੇ ਨਾਲ ਜਿਸ ਕੁੜੀ ਨੂੰ ਉਹ ਲੱਭਣਗੇ ਉਸ ਕੁੜੀ ਦੇ ਨਾਲ ਉਹ ਵਿਆਹ ਕਰਨਗੇ। ਤਾਂ ਜਲਦ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਵਾਲੇ ਨੇ ਧੀਰੇਂਦਰ ਸ਼ਾਸਤਰੀ।